ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਧੰਨ ਨੇ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਨੇ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ। ਵੇਖੋ, ਪ੍ਰਭੂ ਦਾ ਪਵਿੱਤਰ ਤੇ ਪਾਕ ਵਚਨ ਕਹਿੰਦਾ ਕਿ ਧੰਨ ਨੇ, ਧੰਨ ਮਤਲਬ ਕਿ ਬਲੈਸ ਨੇ ਉਹ ਲੋਕ ਜਿਹੜੇ ਯਿਸੂ ਮਸੀਹ ਦੇ ਨਾਮ ਦੇ ਕਰਕੇ ਸਤਾਏ ਜਾਂਦੇ ਨੇ। ਵੇਖੋ ਭੈਣ ਭਰਾਓ, ਅੱਜ ਅਸੀਂ ਇਸ ਧਰਤੀ ਦੇ ਉੱਤੇ ਰਹਿੰਦੇ ਆ ਤੇ ਵੇਖੋ ਦੁਨੀਆ ਕਦੀ ਕਿਤੇ ਜਾਂਦੀ ਆ, ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੀ ਆ, ਕੋਈ ਉਹਨਾਂ ਨੂੰ ਕੁਝ ਵੀ ਨਹੀਂ ਕਹਿੰਦਾ। ਪਰ ਜਦੋਂ ਲੋਕ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਆਉਂਦੇ ਆ ਤੇ ਫਿਰ ਲੋਕ ਉਹਨਾਂ ਨੂੰ ਕੀ ਕਰਦੇ ਨੇ? ਤਾਨੇ ਮਿਹਣੇ ਮਾਰਦੇ ਨੇ ਤੇ ਉਹਨਾਂ ਨੂੰ ਸਤਾਉਂਦੇ ਨੇ। ਹਾਲੇਲੂਇਆ। ਪਰ ਵਚਨ ਕਹਿੰਦਾ ਕਿ ਧੰਨ ਨੇ ਜਿਹੜੇ ਧਰਮ ਦੇ ਕਰਕੇ ਸਤਾਏ ਜਾਂਦੇ ਆ। ਪ੍ਰਭੂ ਦਾ ਪਾਕ ਵਚਨ ਕਹਿੰਦਾ ਕਿ ਸਵਰਗ ਰਾਜ ਉਹਨਾਂ ਲੋਕਾਂ ਦਾ ਹੈ। ਭਾਵ ਕਿ ਵੇਖੋ, ਸਵਰਗ ਦਾ ਰਾਜ ਯਿਸੂ ਮਸੀਹ ਦੇ ਕੋਲੋਂ ਹੀ ਆ ਤੇ ਫਿਰ ਉਹੀ ਲੋਕ ਸਵਰਗ ਦੇ ਵਿੱਚ ਜਾਣਗੇ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਉਹ ਜਿਹੜਾ ਕੋਈ ਮੇਰੇ ਪਿੱਛੇ ਆਉਣਾ ਚਾਹਵੇ, ਉਹ ਆਪਣੀ ਸਲੀਬ ਚੁੱਕ ਕੇ ਤੇ ਮੇਰੇ ਪਿੱਛੇ ਚੱਲੇ। ਵੇਖੋ, ਸਲੀਬ ਚੁੱਕਣ ਦਾ ਮਤਲਬ ਕੀ ਆ? ਕਿ ਸਤਾਵ, ਦੁੱਖ, ਮੁਸੀਬਤਾਂ ਸਹਿੰਦੇ ਹੋਏ ਪ੍ਰਭੂ ਦੇ ਵਿੱਚ ਚੱਲਣਾ। ਵੇਖੋ ਭੈਣ ਭਰਾਓ, ਜਦੋਂ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਹੀ ਮੰਨਦੇ, ਉਹਨੂੰ ਆਪਣਾ ਨਹੀਂ ਜੀਵਨ ਦਿੱਤਾ, ਤੇ ਜਿੱਦਾਂ ਦੁਨੀਆ ਕਰਦੀ ਸੀ ਉਦਾਂ ਹੀ ਤੁਸੀਂ ਕਰਦੇ ਸੀ, ਤੇ ਦੁਨੀਆ ਦੇ ਲੋਕ ਤੁਹਾਨੂੰ ਕੁਝ ਨਹੀਂ ਕਹਿੰਦੇ, ਚਾਹੇ ਤੁਸੀਂ ਕਿਤੇ ਵੀ ਜਾਂਦੇ। ਪਰ ਜਦੋਂ ਤੁਸੀਂ ਯਿਸੂ ਮਸੀਹ ਦੇ ਕੋਲ ਆਏ ਤੇ ਫਿਰ ਲੋਕਾਂ ਨੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ। ਵੇਖੋ ਭੈਣ ਭਰਾਓ, ਧਰਤੀ ਉੱਤੇ ਦੋ ਸ਼ਕਤੀਆਂ ਕੰਮ ਕਰਦੀਆਂ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਦੋਵੇਂ ਸ਼ਕਤੀਆਂ ਸਰੀਰ ਦੇ ਵਿੱਚ ਹੀ ਹੋ ਕੇ ਕੰਮ ਕਰਦੀਆਂ ਨੇ। ਖੁਦਾ ਦਾ ਆਤਮਾ ਵੀ ਸਰੀਰ ਵਿੱਚ ਹੋ ਕੇ ਕੰਮ ਕਰਦਾ ਹੈ, ਉਹ ਵਿਰੋਧੀ ਦਾ ਆਤਮਾ ਵੀ ਸਰੀਰ ਦੇ ਵਿੱਚ ਹੋ ਕੇ ਕੰਮ ਕਰਦਾ ਹੈ। ਕਿਉਂਕਿ ਵੇਖੋ, ਉਹਨੂੰ ਪਤਾ ਆ ਕਿ ਜੇ ਇਹਨਾਂ ਨੇ ਸੱਚ ਨੂੰ ਜਾਣ ਲਿਆ ਤੇ ਇਹਨਾਂ ਨੇ ਮੁਕਤੀ ਪਾ ਲੈਣੀ ਹੈ, ਇਹਨਾਂ ਸਵਰਗ ਵਿੱਚ ਚੱਲ ਜਾਣਾ, ਇਹਨਾਂ ਨੂੰ ਸ਼ਾਂਤੀ ਮਿਲ ਜਾਣੀ। ਇਸ ਕਰਕੇ ਉਹ ਦੂਸਰੇ ਸਰੀਰਾਂ ਦੇ ਵਿੱਚ ਹੋ ਕੇ ਉਹਨਾਂ ਭੈਣ ਭਰਾਵਾਂ ਨੂੰ ਪਰੇਸ਼ਾਨ ਕਰਦਾ ਆ ਜਿਹੜੇ ਯਿਸੂ ਮਸੀਹ ਦੇ ਵਿੱਚ ਆਉਂਦੇ ਨੇ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵੀ ਕਹਿ ਦਿੱਤਾ ਕਿ ਰਾਹ, ਸੱਚ ਤੇ ਜੀਵਨ ਮੈਂ। ਪ੍ਰਭੂ ਨੇ ਕਿਹਾ, ਸਵਰਗ ਦਾ ਰਾਹ ਮੈਂ ਆਂ। ਪ੍ਰਭੂ ਨੇ ਕਿਹਾ, ਇਸ ਧਰਤੀ ਉੱਤੇ ਸੱਚ ਮੈਂ ਆਂ, ਜੀਵਨ ਮਤਲਬ ਪ੍ਰਭੂ ਨੇ ਕਿਹਾ ਕਿ ਮੁਕਤੀ ਮੇਰੇ ਕੋਲ ਹੈ। ਹਾਲੇਲੂਇਆ। ਤਾਂ ਕਰਕੇ ਵੇਖੋ, ਸ਼ੈਤਾਨ, ਉਹ ਵੈਰੀ ਦੂਸਰੇ ਦੇ ਸਰੀਰਾਂ ਨੂੰ ਲੈ ਕੇ ਤੇ ਲੋਕਾਂ ਨੂੰ ਕੀ ਕਰਦਾ ਫਿਰ? ਪਰੇਸ਼ਾਨ ਕਰਦਾ ਆ ਕਿ ਇਹ ਉਹੀ ਪਾਪ ਵਾਲੇ ਜੀਵਨ ਦੇ ਵਿੱਚ ਫਿਰ ਮੁੜ ਜਾਣ ਜਿੱਥੋਂ ਇਹ ਪਹਿਲਾਂ ਨਿਕਲੇ। ਪਰ ਵੇਖੋ ਭੈਣ ਭਰਾਓ, ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਤੁਹਾਡਾ ਹੱਥ ਫੜ ਲਿਆ ਆ, ਮੈਂ ਹੁਣ ਤੁਹਾਨੂੰ ਕਦੇ ਨਾ ਛੱਡਾਂਗਾ। ਹਾਲੇਲੂਇਆ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਡਰ ਦਾ ਆਤਮਾ ਨਹੀਂ ਦਿੱਤਾ ਕਿ ਉਸ ਤੋਂ ਡਰੋ। ਹਾਲੇਲੂਇਆ। ਵੇਖੋ, ਖੁਦਾ ਆਪਣਾ ਉਹ ਇਨਸਾਨ ਦਾ ਹੱਥ ਫੜ ਲੈਂਦਾ ਆ ਤੇ ਉਹਨੂੰ ਛੱਡਦਾ ਨਹੀਂ ਆ, ਜਿੰਨਾ ਚਿਰ ਉਹਦੀ ਮੁਕਤੀ ਇੱਕ ਉਜਾਲੇ ਵਾਂਗੂ ਨਾ ਕਰ ਦਵੇ। ਹਾਲੇਲੂਇਆ। ਉਹ ਸ਼ੈਤਾਨ ਵੈਰੀ ਕੀ ਕਰਦਾ ਹੈ? ਡਰਾਉਣ ਦੀ ਕੋਸ਼ਿਸ਼ ਕਰਦਾ ਆ। ਕਦੀ ਕਿਸੇ ਤਰ੍ਹਾਂ ਡਰਾਉਂਦਾ ਹੈ, ਕਦੀ ਸਤਾਵ ਦੇ ਨਾਲ ਡਰਾਉਂਦਾ ਹੈ, ਕਦੀ ਦੁੱਖ ਦੇ ਦੇ ਕੇ ਡਰਾਉਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਦੇ ਕੇ ਕੀ ਕਰਦਾ ਆ? ਡਰਾਉਂਦਾ ਹੈ। ਹਾਲੇਲੂਇਆ। ਪਰ ਵਚਨ ਕਹਿੰਦਾ ਕਿ ਸਵਰਗ ਦਾ ਰਾਜ ਉਹਨਾਂ ਦਾ ਹੈ। ਤੇ ਵੇਖੋ ਭੈਣ ਭਰਾਓ, ਸਵਰਗ ਦੇ ਵਿੱਚ ਉਹੀ ਲੋਕ ਜਾਣਗੇ ਜਿਹੜੇ ਫਿਰ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਇਮਾਨਦਾਰੀ ਤੇ ਵਫਾਦਾਰੀ ਦੇ ਨਾਲ ਚੱਲਣਗੇ ਤੇ ਦੁਨੀਆ ਕੋਲੋਂ ਨਾ ਡਰਨਗੇ। ਪ੍ਰਭੂ ਯਿਸੂ ਮਸੀਹ ਨੇ ਆਪਣੇ ਪਾਕ ਵਚਨਾਂ ਦੇ ਵਿੱਚ ਕਿਹਾ ਕਿ ਉਹਨਾਂ ਲੋਕਾਂ ਦੇ ਕੋਲੋਂ ਨਾ ਡਰੋ ਜਿਹੜੇ ਸਰੀਰ ਅਤੇ ਦੇਹੀ ਨੂੰ ਮਾਰਦੇ ਨੇ। ਤੇ ਪ੍ਰਭੂ ਨੇ ਕਿਹਾ ਕਿ ਉਹ ਆਤਮਾ ਨੂੰ ਨਹੀਂ ਮਾਰ ਸਕਦੇ। ਪ੍ਰਭੂ ਨੇ ਕਿਹਾ, ਉਸ ਤੋਂ ਡਰੋ ਜੋ ਦੇਹੀ ਤੇ ਆਤਮਾ ਨੂੰ ਨਰਕ ਦੇ ਵਿੱਚ ਸੁੱਟਣ ਦਾ ਅਧਿਕਾਰ ਰੱਖਦਾ ਹੈ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ, ਤੁਸੀਂ ਡਰੋ ਨਾ। ਪ੍ਰਭੂ ਨੇ ਵਚਨ ਦੇ ਵਿੱਚ ਲਿਖਿਆ ਕਿ ਤੁਹਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਹਨ, ਇਸ ਕਰਕੇ ਚਿੰਤਾ ਨਾ ਕਰੋ, ਖੁਦਾ ਤੁਹਾਡੇ ਨਾਲ ਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ 11 ਚ, ਧੰਨ ਹੋ ਤੁਸੀਂ ਜਦ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨ, ਸਤਾਉਣ, ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਧੰਨ ਹੋ ਤੁਸੀਂ ਜਦ ਮਨੁੱਖ, ਧਰਤੀ ਦੇ ਲੋਕ ਮੇਰੇ ਕਾਰਨ, ਪ੍ਰਭੂ ਨੇ ਕਿਹਾ, ਤੁਹਾਨੂੰ ਬੋਲੀਆਂ ਮਾਰਨ। ਅੱਜ ਲੋਕ ਵੇਖੋ ਯਿਸੂ ਮਸੀਹ ਦੇ ਕਰਕੇ ਹੀ ਬੋਲੀਆਂ ਮਾਰਦੇ ਆ। ਜਦੋਂ ਤੁਸੀਂ ਨਹੀਂ ਹੀ ਆਏ, ਉਦੋਂ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਜਦੋਂ ਤੁਸੀਂ ਪ੍ਰਭੂ ਦੇ ਕੋਲ ਆ ਗਏ, ਚਰਚ ਦੇ ਵਿੱਚ ਆ ਗਏ, ਤੇ ਲੋਕ ਬੋਲੀਆਂ ਕੀ ਕਰਦੇ ਨੇ? ਮਾਰਦੇ ਨੇ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਫਿਰ ਉਹ ਤੁਹਾਨੂੰ ਸਤਾਉਣਗੇ। ਤੇ ਤੁਹਾਨੂੰ ਪਤਾ ਹੀ ਆ ਕਿ ਕਿੱਦਾਂ ਲੋਕ ਫਿਰ ਸਤਾਉਂਦੇ ਨੇ, ਕਿੱਦਾਂ ਆਂਢ ਗੁਆਂਢ ਦੇ ਲੋਕ ਤੁਹਾਡੇ ਵਿਰੁੱਧ ਦੇ ਵਿੱਚ ਖੜ ਜਾਂਦੇ ਨੇ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਫਿਰ ਉਹ ਕੀ ਕਰਦੇ ਨੇ? ਝੂਠ ਮੂਠ ਦੀਆਂ ਗੱਲਾਂ ਤੁਹਾਡੇ ਉੱਤੇ ਦੋਸ਼ ਲਾ ਕੇ ਲਾਉਣਗੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਸੱਚ ਨੇ ਸੱਚ ਹੀ ਰਹਿਣਾ ਆ ਤੇ ਝੂਠ ਨੇ ਝੂਠ ਹੀ ਰਹਿਣਾ ਆ, ਕਿਉਂਕਿ ਉਹਨਾਂ ਨੇ ਝੂਠੀਆਂ ਗੱਲਾਂ ਲਾਉਣੀਆਂ ਆ ਤੇ ਇਹ ਪ੍ਰਭੂ ਦੇ ਵਚਨ ਪੂਰੇ ਹੋਣੇ ਆ। ਤੇ ਵੇਖੋ, ਪ੍ਰਭੂ ਦਾ ਵਚਨ ਵੀ ਕਹਿੰਦਾ ਕਿ ਤੁਸੀਂ ਸਤਾਏ ਜਾਓਗੇ। ਪਰ ਵੇਖੋ ਭੈਣ ਭਰਾਓ, ਇਹ ਪ੍ਰਭੂ ਨੇ ਕਲੀਅਰ ਤੇ ਸਾਫ਼-ਸਾਫ਼ ਪਹਿਲਾਂ ਹੀ ਦੱਸ ਦਿੱਤਾ, ਇਹਦੇ ਵਿੱਚ ਕੋਈ ਵੀ ਸ਼ੱਕ ਹੈ ਨਹੀਂ ਹੈ। ਵੇਖੋ, ਹੋਰ ਨਾਂ ਦੇ ਕਰਕੇ ਕੋਈ ਲੋਕ ਤੁਹਾਨੂੰ ਸਤਾਉਂਦੇ ਆ? ਨਹੀਂ। ਹੋਰ ਕਿਸੇ ਦਾ ਵੀ ਨਾਂ ਲੈ ਲਓ ਧਰਤੀ ਦੇ ਉੱਤੇ, ਕੋਈ ਤੁਹਾਨੂੰ ਸਤਾਵੇਗਾ ਨਹੀਂ। ਪਰ ਜਦੋਂ ਵਾਰੀ ਯਿਸੂ ਮਸੀਹ ਦੀ ਆ ਗਈ ਤੇ ਫਿਰ ਇਹ ਸਤਾਵ ਝੱਲਣਾ ਪੈਣਾ ਹੀ ਹੈ। ਇਹ ਸਤਾਵ ਨੂੰ ਝੱਲ ਕੇ ਤੇ ਤੁਸੀਂ ਪ੍ਰਭੂ ਦੇ ਕੋਲ ਉਸ ਮੁਕਤੀ ਨੂੰ ਪ੍ਰਾਪਤ ਕਰ ਸਕਦੇ ਜੀ। ਕਿਉਂਕਿ ਵੇਖੋ ਭੈਣ ਭਰਾਓ, ਵਿਰੋਧੀ ਨੇ ਵੀ ਸ਼ਰੀਰਾਂ ਦੇ ਵਿੱਚ ਹੋ ਕੇ ਕੰਮ ਕਰਨਾ ਹੈ। ਉਹਨੇ ਚਾਹੁਣਾ ਕਿ ਜਿੱਥੇ ਮੈਂ ਜਾਣਾ ਹੈ, ਇਹਨਾਂ ਨੂੰ ਵੀ ਉੱਥੇ ਹੀ ਲੈ ਕੇ ਜਾਵਾਂ। ਹਾਲੇਲੂਇਆ। ਪਰ ਪ੍ਰਭੂ ਦਾ ਵਚਨ ਕਹਿੰਦਾ, ਆਨੰਦ ਹੋਵੋ, ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸੁਰਗ ਦੇ ਵਿੱਚ ਵੱਡਾ ਹੈ, ਇਸ ਲਈ ਜੋ ਉਹਨਾਂ ਨੇ ਤੁਹਾਤੋਂ ਅਗਲਿਆਂ ਨਬੀਆਂ ਨੂੰ ਵੀ ਇਸੇ ਤਰ੍ਹਾਂ ਸਤਾਇਆ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਜਦੋਂ ਲੋਕ ਤੁਹਾਡੇ ਨਾਲ ਸਭ ਕੁਝ ਇਦਾਂ ਕਰਨ ਤੇ ਤੁਸੀਂ ਖੁਸ਼ੀ ਕਰਿਓ, ਆਨੰਦ ਕਰਿਓ, ਕਿਉਂਕਿ ਤੁਹਾਡਾ ਫਲ ਸਵਰਗ ਦੇ ਵਿੱਚ ਵੱਡਾ ਹੈ। ਹਾਲੇਲੂਇਆ। ਪ੍ਰਭੂ ਨੇ ਕਿਹਾ, ਜੇ ਲੋਕ ਤੁਹਾਨੂੰ ਸਤਾਉਣ, ਜੇ ਤੁਹਾਨੂੰ ਬੁਰਾ ਬੋਲਣ, ਝੂਠੀਆਂ ਗੱਲਾਂ ਲਾਉਣ, ਤੇ ਸਮਝਿਓ, ਪ੍ਰਭੂ ਨੇ ਕਿਹਾ, ਸਮਝਿਓ ਕਿ ਇਹ ਵਚਨ ਜਿਹੜੇ ਮੈਂ ਬੋਲ ਕੇ ਦੱਸ ਦਿੱਤੇ ਆ, ਇਹ ਤੁਹਾਡੇ ਜੀਵਨ ਦੇ ਵਿੱਚ ਪੂਰੇ ਹੋ ਰਹੇ ਨੇ, ਤੇ ਤੁਸੀਂ ਖੁਸ਼ੀ ਮਨਾਇਓ ਕਿ ਵਾਕਿਆ ਹੀ ਜਿੱਦਾਂ ਪ੍ਰਭੂ ਨੇ ਕਿਹਾ ਸੀ, ਉਦਾਂ ਹੀ ਵਚਨ ਮੇਰੇ ਜੀਵਨ ਦੇ ਵਿੱਚ ਪੂਰਾ ਹੋਇਆ ਹੈ। ਪਰ ਪ੍ਰਭੂ ਨੇ ਇਹ ਵੀ ਕਹਿਤਾ ਕਿ ਸਵਰਗ ਦੇ ਵਿੱਚ ਤੁਹਾਡੇ ਲਈ ਫਲ ਬੜਾ ਵੱਡਾ ਹੈ। ਕਿਉਂ? ਅੱਗੇ ਵਚਨਾਂ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਕਿਉਂਕਿ ਉਹਨਾਂ ਦੇ ਪਿਓ ਦਾਦਿਆਂ ਨੇ ਵੀ ਇਸੇ ਤਰ੍ਹਾਂ ਤੋਂ ਸਾਡੇ ਤੋਂ ਪਹਿਲਾਂ ਜਿਹੜੇ ਲੋਕ ਹੀ ਪ੍ਰਭੂ ਦਾ ਨਾਂ ਲੈਂਦੇ, ਉਹਨਾਂ ਨੂੰ ਵੀ ਉਹਨਾਂ ਨੇ ਸਤਾਇਆ। ਤੇ ਵੇਖੋ ਭੈਣ ਭਰਾਓ, ਇਹ ਪੀੜ੍ਹੀ ਦਰ ਪੀੜ੍ਹੀ ਇਦਾਂ ਹੀ ਕੰਮ ਚੱਲ ਰਿਹਾ ਹੈ। ਜਿਹੜੇ ਲੋਕ ਪ੍ਰਭੂ ਦੇ ਵਿੱਚ ਹੋ ਕੇ ਆਪਣਾ ਸਰੀਰ ਇਸ ਧਰਤੀ ਦੇ ਉੱਤੋਂ ਤਿਆਗਦੇ ਨੇ, ਤੇ ਵੇਖੋ ਭੈਣ ਭਰਾਓ, ਸਵਰਗ ਦੇ ਵਿੱਚ ਜਾਂਦੇ ਨੇ। ਜਿਸ ਤਰ੍ਹਾਂ ਪਹਿਲਾਂ ਉਹ ਦੂਸਰੇ ਲੋਕਾਂ ਨੇ ਖੁਦਾ ਦੇ ਲੋਕਾਂ ਨੂੰ ਸਤਾਇਆ, ਤੇ ਵੇਖੋ ਅੱਜ ਉਹ ਵੀ ਨਹੀਂ ਆ ਤੇ ਉਹ ਵੀ ਨਹੀਂ ਆ, ਉਹ ਚਲ ਗਏ। ਵੇਖੋ, ਜੇ ਉਹ ਜਿਨ੍ਹਾਂ ਨੇ ਸਤਾਇਆ, ਉਹ ਨਰਕ ਵਿੱਚ ਹੋਣੇ ਆ, ਪਰ ਜਿਨ੍ਹਾਂ ਨੇ ਨਿਸਤੈਨ ਇਹ ਜਿਹੜੀ ਆਫਤਾਂ, ਦੁੱਖ, ਤਕਲੀਫ ਸਹੇ, ਤੇ ਵੇਖੋ ਅੱਜ ਉਹ ਸਵਰਗ ਦੇ ਵਿੱਚ ਬੈਠੇ ਹੋਣੇ। ਹਾਲੇਲੂਇਆ। ਤਾਂ ਹੀ ਵੇਖੋ ਪ੍ਰਭੂ ਦਾ ਵਚਨ ਕਹਿੰਦਾ ਕਿ ਖੁਸ਼ੀ ਮਨਾਇਓ, ਇਹ ਚੀਜ਼ਾਂ ਤੇ ਵੇਖੋ ਹੋਣੀਆਂ ਹੀ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਮੱਤੀ ਦੀ ਅੰਜੀਲ 24 ਚ ਕਿਹਾ ਕਿ ਲੋਕ ਮੇਰੇ ਕਰਕੇ ਤੁਹਾਡੇ ਨਾਲ ਵੈਰ ਰੱਖਣਗੇ। ਵੇਖੋ ਭੈਣ ਭਰਾਓ, ਇਹ ਚੀਜ਼ਾਂ ਪੂਰੀਆਂ ਹੋਣੀਆਂ ਹੀ ਆ। ਪ੍ਰਭੂ ਨੇ ਵਚਨਾਂ ਦੇ ਵਿੱਚ ਕਲੀਅਰ ਕਹਿ ਦਿੱਤਾ ਕਿ ਜ਼ਮੀਨ ਅਸਮਾਨ ਆਪਣੀ ਜਗ੍ਹਾ ਤੋਂ ਖਿਸਕ ਜਾਣਗੇ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੋ ਵਚਨ ਮੈਂ ਬੋਲ ਦਿੱਤੇ ਆ, ਉਹ ਕਦੇ ਵੀ ਨਹੀਂ ਖਿਸਕਣੇ, ਇਹ ਪੂਰੇ ਹੋਣੇ ਹੀ ਹੋਣੇ ਆ। ਪ੍ਰਭੂ ਤੁਹਾਨੂੰ ਬਰਕਤ ਦੇਵੇ।